ਉਹ ਜਿਹੜੇ ਨਸ਼ਿਆਂ 'ਚ ਸਾਡੀ ਕੌਮ ਨੂੰ ਡੋਬਣਾ ਚਾਹ ਰਹੇ ਆ, ਉਹ 'ਚੋਂ ਨਿਕਲ ਕੇ ਕਿਤੇ ਗੁਰੂ ਵਾਲੇ ਪਾਸੇ ਨੂੰ ਮੁਖ ਕਰਕੇ ਆਪਣੇ ਹੱਕਾਂ ਹਕੂਕਾਂ ਬਾਰੇ ਜਾ ਵੱਧ ਤੋਂ ਵੱਧ ਪੜ੍ਹਾਈ ਕਰਨ, ਵੱਧ ਤੋਂ ਵੱਧ, ਕਿਉਂਕਿ ਨੌਜਵਾਨਾਂ ਹੀ ਕੌਮ ਦਾ ਭਵਿੱਖ ਹੁੰਦੇ ਆ। ਤੇ ਕਿਉਂਕਿ ਸਰਕਾਰਾਂ ਇਸੇ ਕਰਕੇ ਹੀ, ਜਿਹੜੀਆਂ ਸਿੱਖ ਵਿਰੋਧੀ, ਪੰਜਾਬ ਵਿਰੋਧੀ ਸਰਕਾਰਾਂ ਇਸੇ ਕਰਕੇ ਸਾਡੀ ਨੌਜਵਾਨੀ ਨੂੰ ਖਤਮ ਕਰ ਦੇਣਾ ਚਾਹੁੰਦੀਆਂ ਕਿ ਇੱਥੋਂ ਕੋਈ ਆਵਾਜ਼ ਬੁਲੰਦ ਕਰਨ ਵਾਲਾ ਨਾ ਉੱਠੇ। ਗੁਰੂ ਨੂੰ ਪਿੱਠ ਕਰਕੇ ਇਹਨਾਂ ਸਰਕਾਰਾਂ ਵੱਲ ਜਾਂ ਇਹਨਾਂ ਲੋਕਾਂ ਵੱਲ ਜਦੋਂ ਭੱਜਦੇ ਹਾਂ ਅਸੀਂ, ਤੇ ਉਦੋਂ ਹੀ ਸਾਡੀ ਖੁਆਰੀ ਹੁੰਦੀ ਹੈ। ਹਰ ਵਿਸਰਤ ਸਦਾ ਖੁਆਰੀ। ਜਦੋਂ ਅਸੀਂ ਪਰਮੇਸ਼ਰ ਨੂੰ, ਗੁਰੂ ਤੋਂ ਦੂਰ ਜਾਂਦੇ ਹਾਂ, ਤੇ ਉਦੋਂ ਫਿਰ ਮੇਰਾ ਖਿਆਲ ਹੈ ਕਿ ਇਹੋ ਜੋ ਹਾਲਾਤ ਅੱਜ ਅਸੀਂ ਭੋਗ ਰਹੇ ਹਾਂ, ਉਹੋ ਹੀ ਹੋਣਾ। ਤੇ ਇਹੋ ਹੀ ਹੈ ਕਿ ਜਿੰਨਾ ਚਿਰ ਅਸੀਂ ਆਪਣੇ ਮੂਲ ਨਾਲ ਨਹੀਂ ਜੁੜਦੇ, ਆਪਣੇ ਸਿਧਾਂਤ ਨਾਲ ਨਹੀਂ ਜੁੜਦੇ, ਓਨਾ ਚਿਰ ਮੇਰਾ ਖਿਆਲ ਹੈ ਕਿ ਆਪਣਾ ਭਲਾ ਨਹੀਂ ਹੋ ਸਕਦਾ, ਨਾ ਆਪਣਾ ਹੋ ਸਕਦਾ, ਨਾ ਆਪਾਂ ਦੂਜਿਆਂ ਦਾ ਕਰ ਸਕਦੇ। ਕਿਉਂਕਿ ਇਹ ਸਿੱਖ ਧਰਮ ਤੇ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲਾ, ਇਹ ਊਚ ਨੀਚ ਤੋਂ ਰਹਿਤ ਆ, ਇਹ ਧਰਮ ਜਾਤ ਤੋਂ ਉੱਪਰ ਆ, ਇਹ ਇਨਸਾਨੀਅਤ ਦੀ ਗੱਲ, ਮਨੁੱਖਤਾ ਦੀ ਗੱਲ। ਦੂਸਰਾ ਮੇਰੀ ਨੌਜਵਾਨਾਂ ਨੂੰ ਖਾਸ ਕਰਕੇ ਅਪੀਲ ਆ ਕਿ ਜਦੋਂ ਤੁਸੀਂ ਤਕੜੇ ਹੋ ਕੇ, ਮੇਰਾ ਖਿਆਲ ਹੈ ਕਿ ਤੁਸੀਂ ਜਿਹੜੀਆਂ ਪੁਰਾਣੀ ਲੀਡਰਸ਼ਿਪ ਨੂੰ ਤੇ ਆਪਾਂ ਵੇਖ ਲਿਆ ਕਿ ਉਹਨਾਂ ਨੇ ਕੀ ਕੀਤਾ, ਪਰ ਤੁਹਾਨੂੰ ਉੱਠਣਾ ਪੈਣਾ ਵਾ। ਤੁਸੀਂ ਤਕੜੇ ਹੋ, ਤੁਸੀਂ ਵੱਧ ਤੋਂ ਵੱਧ ਅੱਗੇ ਆਓ ਤੇ ਅੱਗੇ ਆ ਕੇ ਇਸ ਪੰਜਾਬ ਨੂੰ, ਪੰਥ ਨੂੰ ਬਚਾਉਣ ਵਾਸਤੇ, ਜਿੱਦਾਂ ਤੁਸੀਂ ਉਹਨਾਂ ਨੇ ਕਿਹਾ ਕਿ ਅਸੀਂ ਮੋਰਚਾ ਲਾ ਕੇ ਲੜਾਈ ਜਿੱਤੀ, ਹੁਣ ਸਾਡੇ ਨੌਜਵਾਨਾਂ ਨੇ ਯੂਨੀਵਰਸਿਟੀ ਦੀ ਲੜਾਈ ਜਿੱਤੀ। ਤੇ ਇਸ ਕਰਕੇ ਸਾਨੂੰ ਨੌਜਵਾਨਾਂ ਤੇ ਮਾਣ ਹੈ ਕਿ ਅਗਰ ਨੌਜਵਾਨ ਆਪਣੇ ਮੂਲ ਨਾਲ ਜੁੜ ਗਏ, ਆਪਣੇ ਗੁਰੂ ਤੋਂ ਸੇਧ ਲੈ ਕੇ ਅਸੀਂ ਲੜਾਈ ਸ਼ੁਰੂ ਕਰਾਂਗੇ, ਤੇ ਮੇਰਾ ਖਿਆਲ ਹੈ ਕਿ ਕੋਈ ਵੀ ਲੜਾਈ ਅਸੀਂ ਫਤਿਹ ਕਰਨ ਤੋਂ ਬਿਨਾਂ ਨਹੀਂ ਰਹਿ ਸਕਦੇ। ਪਹਿਲਾਂ ਤੇ ਆਪਾਂ ਅੱਜ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਆ, ਜੋ ਸਾਡੇ ਗੁਰੂ ਸਾਹਿਬ ਨੇ ਜ਼ੁਲਮ ਜ਼ਬਰ ਦੇ ਖਿਲਾਫ ਆਪਣਾ ਸਰਬੰਸ ਵਾਰ ਦਿੱਤਾ, ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਹੀ ਉਹਨਾਂ ਦੇ ਪਰਿਵਾਰ ਦੇ ਕਿੰਨੇ ਜੀਅ ਸ਼ਹੀਦ ਕਰਾਉਣੇ ਪਏ, ਪਰ ਗੁਰੂ ਸਾਹਿਬ ਦੇ ਸਾਨੂੰ ਇੱਕ ਅਣਖ ਇੱਜ਼ਤ ਨਾਲ ਜੀਣ ਵਾਸਤੇ ਉਹਨੇ ਸਾਡੇ ਤੋਂ ਕੁਛ ਨਹੀਂ ਲੁਕੋ ਕੇ ਰੱਖਿਆ। ਇਸ ਕਰਕੇ ਉਹਨਾਂ ਨੂੰ, ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਨੂੰ, ਗੁਰੂ ਸਾਹਿਬ ਦੇ ਪਰਿਵਾਰ ਨੂੰ ਆਪਾਂ ਸਾਰੇ ਜਣੇ ਕੋਟਨ ਕੋਟ ਨਮਸਕਾਰ ਕਰਦੇ ਹਾਂ ਕਿ ਜਿਨ੍ਹਾਂ ਨੇ ਇੱਕ ਨਵਾਂ ਇਤਿਹਾਸ ਸਾਡੇ ਵਾਸਤੇ ਸਿਰਜ ਕੇ ਦਿੱਤਾ ਕਿ ਜਿਹਦਾ ਕੋਈ ਸਾਨੀ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ। ਤੇ ਉਹਨਾਂ ਤੋਂ ਸੇਧ ਲੈ ਕੇ ਹੀ ਸਾਡੇ ਯੋਧੇ ਜਦੋਂ ਜਦੋਂ ਵੀ ਲੋੜ ਪਈ ਸਿਰ ਦੇਣ ਦੀ, ਸ਼ਹੀਦੀਆਂ ਦੇਣ ਦੀ, ਜ਼ੁਲਮ ਦੇ ਖਿਲਾਫ ਜਦੋਂ ਜ਼ੁਲਮ ਨੇ ਅੱਤ ਕੀਤੀ, ਉਸ ਟਾਈਮ ਤੇ ਉਹਨਾਂ ਨੇ ਆਪਣਾ ਆਪਣਾ ਫਰਜ਼ ਨਿਭਾਉਂਦੇ ਰਹੇ, ਚਾਹੇ ਉਹ ਗੁਰੂ ਸਾਹਿਬ ਕਾਲ, ਗੁਰੂ ਕਾਲ ਹੋਵੇ, ਉਦੋਂ ਬਾਅਦ ਚ 17ਵੀਂ, 18ਵੀਂ ਸਦੀ, 19ਵੀਂ ਸਦੀ, ਇਹ ਸਭ ਕੁਝ ਆਪਣੇ ਸਾਹਮਣੇ ਹੈ। ਮੇਰਾ ਖਿਆਲ ਹੈ ਕਿ ਜਦੋਂ ਗੁਰੂ ਸਾਹਿਬ ਨੇ, ਗੁਰੂ ਨਾਨਕ ਮਹਾਰਾਜ ਨੇ ਇਸ ਧਰਤੀ ਤੇ ਉਹਨਾਂ ਦਾ ਆਗਮਨ ਹੋਇਆ, ਪ੍ਰਕਾਸ਼ ਹੋਇਆ, ਤੇ ਉਦੋਂ ਵੀ ਜਿੱਦਾਂ ਦੇ ਹਾਲਾਤ ਅੱਜ ਵਾਪਰ ਰਹੇ ਆ, ਉਦਾਂ ਦੇ ਉਦੋਂ ਸੀਗੇ। ਪਰ ਉਹਨਾਂ ਨੇ ਜ਼ੁਲਮ ਤੇ ਜ਼ਬਰ ਦੇ ਖਿਲਾਫ ਬੜੀ ਬੁਲੰਦ ਆਵਾਜ਼, ਉਹ ਹਕੂਮਤਾਂ ਨੂੰ ਬਹੁਤ ਵੱਡਾ ਚੈਲੰਜ, ਬਾਬਰ ਨੂੰ ਜਾਬਰ ਕਹਿਣਾ ਤੇ ਆਪਣੇ ਅਨੁਯਾਈਆਂ ਨੂੰ ਉਹਨੇ, ਜਿੱਦਾਂ ਹੁਣ ਤੇ ਆਮ ਆਪਾਂ ਕਹਿੰਦੇ ਨਾ ਕਿ ਧਰਮ ਪਰਿਵਰਤਨ ਹੋ ਰਿਹਾ ਤੇ ਸਾਡੇ ਲੋਕ ਕਿਸੇ ਲਾਲਚ ਵਾਸਤੇ ਆਪਣਾ ਧਰਮ ਇਮਾਨ ਛੱਡ ਕੇ ਦੂਜੇ ਪਾਸੇ ਚਲੇ ਜਾਂਦੇ ਆ। ਪਰ ਗੁਰੂ ਨੇ ਸ਼ਰਤ ਹੀ ਇਹੋ ਜਿਹੀ ਰੱਖੀ ਕਿ ਮੈਂ ਤੁਹਾਨੂੰ ਇੱਜ਼ਤ ਅਣਖ ਦੀ ਜ਼ਿੰਦਗੀ ਦੇਣਾ ਚਾਹੁੰਦਾ ਹਾਂ। ਮੈਂ ਤੁਹਾਨੂੰ ਕੋਈ ਲੋਭ ਲਾਲਚ ਵਾਸ ਕਰਕੇ ਮੈਂ ਆਪਣੇ ਨਾਲ ਨਹੀਂ ਜੋੜਨਾ ਚਾਹੁੰਦਾ। ਮੈਂ ਤੁਹਾਨੂੰ ਇੱਕ ਚੰਗੇ ਇਨਸਾਨ, ਜੋ ਇਨਸਾਨੀਅਤ ਦੇ ਫਰਜ਼ ਪੂਰੇ ਕਰਦੇ ਹੋਣ, ਉਹਦੇ ਵਾਸਤੇ ਤਿਆਰ ਕਰਨਾ ਚਾਹੁੰਦਾ। ਤੇ ਉਹਦੇ ਵਾਸਤੇ ਇੱਕੋ ਹੀ ਸ਼ਰਤ ਸੀਗੀ, "ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ।" ਕਿਉਂਕਿ ਇਹ ਮਾਰਗ ਜਿਹੜਾ ਜ਼ੁਲਮ ਦੇ ਖਿਲਾਫ ਲੜਨਾ, ਉਹ ਤੇ ਆਪਾਂ ਨੂੰ ਪਤਾ ਹੀ ਆ ਕਿ ਉਹ ਸਿਰ ਤਲੀ ਤੇ ਪਹਿਲਾਂ ਹੀ ਰੱਖਣਾ ਪੈਂਦਾ। ਉਹਦੇ ਵਾਸਤੇ ਜੇਲ੍ਹਾਂ, ਝੂਠੇ ਪੁਲਿਸ ਮੁਕਾਬਲੇ, ਮੁਕੱਦਮੇ, ਕਿੰਨੀਆਂ ਕਿੰਨੀਆਂ ਚੀਜ਼ਾਂ ਦਾ ਸਾਹਮਣਾ ਸਾਡੇ ਵੱਡੇ ਵਡੇਰੇ ਕਰਦੇ ਆਏ ਤੇ ਅਸੀਂ ਅੱਜ ਵੀ ਆਪਾਂ ਕਰ ਰਹੇ ਹਾਂ। ਤੇ ਆਉਣ ਵਾਲੇ ਸਮੇਂ 'ਚ ਵੀ ਜਦੋਂ ਆਪਾਂ ਜ਼ੁਲਮ ਦੇ ਖਿਲਾਫ ਆਵਾਜ਼ ਉਠਾਵਾਂਗੇ ਤੇ ਆਪਾਂ ਨੂੰ ਮੇਰਾ ਖਿਆਲ ਉਦੋਂ ਵੀ ਇਹ ਜਿਹੜਾ ਸੱਚਾਈ ਦਾ ਮੁੱਲ ਜਿਹੜਾ ਉਤਾਰਨਾ ਪੈਂਦਾ। ਤੇ ਇਸ ਕਰਕੇ ਕਦੇ ਵੀ ਮੇਰਾ ਖਿਆਲ ਹੈ ਕਿ ਜੋ ਗੁਰੂ ਸਾਹਿਬ ਨੇ ਸਾਨੂੰ ਇਸ ਦਿੱਤਾ ਵਾ ਸਿਧਾਂਤ, ਉਹ ਤੋਂ ਆਪਾਂ ਕਦੇ ਵੀ ਮੁਨਕਰ ਨਹੀਂ ਹੋ ਸਕਦੇ, ਕਦੇ ਵੀ ਉਹਨੂੰ ਆਪਾਂ ਪਿੱਠ ਨਹੀਂ ਦਿਖਾ ਸਕਦੇ। ਇਹ ਠੀਕ ਹੈ ਕਿ ਜੀਵਨ ਤੇ ਥੋੜ੍ਹਾ ਚਿਰ ਵਾ, ਇਹ ਪਤਾ ਨਹੀਂ ਕਦੋਂ ਸਾਡੇ ਹੱਥੋਂ ਖਿਸਕ ਜਾਣਾ। ਤੇ ਇਹਦੇ 'ਚ ਰਹਿੰਦੇ ਆਪਾਂ, ਸਾਡਾ ਇਹੋ ਹੀ ਮੇਨ ਮਕਸਦ ਹੋਣਾ ਚਾਹੀਦਾ ਕਿ ਗੁਰੂ ਵੱਲੋਂ ਸਾਡਾ ਕਿਤੇ ਉਧਰ ਨਾ ਸਾਡੀ ਪਿੱਠ ਹੋ ਜੇ, ਕਿਉਂ ਇਹ ਜ਼ਿੰਦਗੀ ਤੇ ਔਖੀ ਸੌਖੀ ਨਿਕਲ ਜਾਣੀ ਆ, ਪਰ ਜਦੋਂ ਅਸੀਂ ਉੱਥੇ ਜਾਈਏ ਗੁਰੂ ਦੇ ਸਾਹਮਣੇ, ਉੱਥੇ ਨਾ ਸਾਨੂੰ ਨਮੋਸ਼ੀ ਹੋਵੇ। ਇਸ ਕਰਕੇ ਆਪਾਂ ਸਾਰੇ ਜਣੇ, ਤੁਸੀਂ ਬਹੁਤ ਜਗਦੀਆਂ ਜ਼ਮੀਰਾਂ ਵਾਲੇ ਜੋ, ਜ਼ੁਲਮ ਜ਼ਬਰ ਦੇ ਖਿਲਾਫ ਲੜਨ ਵਾਲੇ ਜੋ ਤੁਸੀਂ ਇੱਥੇ ਇਕੱਤਰ ਹੋਏ ਜੋ, ਤੁਹਾਡਾ ਇੱਥੇ ਆਇਆਂ ਨੂੰ ਤਹਿ ਦਿਲੋਂ ਧੰਨਵਾਦ। ਬਾਕੀ ਸਾਡੀ ਜਿਹੜੀ ਪਟਿਆਲਾ ਟੀਮ ਆ, ਮੈਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਬਹੁਤ ਠੰਡ ਦਾ ਮੌਸਮ ਵੀ ਆ, ਹੋਰ ਵੀ ਕੰਮਕਾਰ ਵੀ ਆ, ਫਿਰ ਵੀ ਉਹਨਾਂ ਨੇ ਬਹੁਤ ਵੱਡੀ ਪੱਧਰ ਤੇ ਤੁਹਾਡੇ ਨੂੰ ਸਹਿਯੋਗ ਨਾਲ ਇਹ ਵੱਡਾ ਫੰਕਸ਼ਨ ਇਕੱਠ ਕੀਤਾ। ਉਹਦੇ ਵਾਸਤੇ ਆਪਾਂ ਇੱਕ ਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਸਤਿਕਾਰ ਦਈਏ ਤੇ ਦੂਜਾ ਆਉਣ ਵਾਲੇ ਸਮੇਂ ਲਈ, ਆਪਣੀ ਭਵਿੱਖ ਲਈ ਜੋ ਜੋ ਇਹ ਮਸਲੇ ਸਾਡੇ ਪੰਜਾਬ ਨਾਲ ਜੋ ਜੋ ਧੱਕੇ ਹੋ ਰਹੇ ਆ, ਇਹਨਾਂ ਨੂੰ ਕਿੱਦਾਂ ਰੋਕਿਆ ਜਾ ਸਕਦਾ, ਇਹਨਾਂ ਤੋਂ ਕਿੱਦਾਂ ਆਪਾਂ ਨਿਜਾਤ ਪਾ ਸਕਦੇ ਹਾਂ। ਇਹ ਆਪਣੇ ਸਾਰੇ ਇਕੱਠੇ ਹੋ ਕੇ ਸੋਚ ਵਿਚਾਰ ਕੇ, ਕਿਉਂਕਿ ਇਹ ਜਿਹੜੀਆਂ ਸਰਕਾਰਾਂ ਸਾਨੂੰ ਲਾਰੇ ਲੱਪੇ ਲਾ ਕੇ, ਝੂਠੇ ਜਜ਼ਬਾ ਦਿਖਾ ਕੇ ਆਉਂਦੀਆਂ ਕਿ ਅਸੀਂ ਤੁਹਾਡੇ ਲਈ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਪਰ ਮੇਰਾ ਖਿਆਲ ਸਾਡੇ ਲਈ ਤੇ ਨਹੀਂ ਕੁਛ ਕਰਦੇ। ਸਾਡੇ ਲਈ ਤੇ ਉਹ ਫਿਰ ਸਾਨੂੰ ਹੋਰ ਖੱਡੇ 'ਚ ਸੁੱਟ ਜਾਂਦੇ ਆ, ਉਹ ਆਪਣੇ ਲਈ ਕਰਦੇ ਆ। ਕਿਉਂਕਿ ਆਪਾਂ ਹੁਣ ਜਿਹੜੀਆਂ ਪਹਿਲਾਂ ਵੀ ਗੱਲ ਹੋ ਚੁੱਕੀ ਆ ਕਿ ਜਿਹੜੀਆਂ ਇੱਥੇ ਰਵਾਇਤੀ ਧਿਰਾਂ ਕੁਛ ਨੇ ਰਾਜ ਕੀਤਾ, ਕੁਛ ਕਰ ਰਹੀਆਂ, ਉਹ ਸਾਨੂੰ ਇਹੋ ਕੁਛ ਕਹਿ ਕੇ ਕਿ ਤੁਹਾਡੇ ਨਾਲ ਇਨਸਾਫ ਕਰਾਂਗੇ ਅਸੀਂ। ਤੇ ਮੇਰੇ ਖਿਆਲ ਹੈ ਕਿ ਜਿਨ੍ਹਾਂ ਇਨਸਾਫ ਕਰਨਾ ਸੀ ਉਹੀ ਬੇਇਨਸਾਫੀ ਕਰਨ ਤੇ ਉਤਰ ਆਉਣ, ਫਿਰ ਆਪਣੇ ਕੋਲ ਕੀ ਸਾਧਨ ਹੈ, ਫਿਰ ਆਪਾਂ ਕਿੱਥੇ ਜਾਈਏ? ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸਰਕਾਰਾਂ ਸਾਡੇ ਪੰਜਾਬ ਨਾਲ, ਸਾਡੀ ਕੌਮ ਨਾਲ ਹਮੇਸ਼ਾ ਤੋਂ ਧਰੋਹ ਕਮਾਉਣ ਵਾਲੀ ਗੱਲ ਕਰਦੀਆਂ ਆ ਰਹੀਆਂ। ਤੇ ਇਸ ਕਰਕੇ ਇੱਥੋਂ ਨਿਕਲਣ ਦਾ ਇੱਕੋ ਇੱਕ ਰਸਤਾ ਕਿ ਆਪਾਂ ਸਾਰੇ ਜਣੇ ਇਕੱਤਰ ਹੋਈਏ। ਮੇਰੇ ਤੋਂ ਪਹਿਲਾਂ ਇੱਕ ਨੌਜਵਾਨ ਕਹਿ ਕੇ ਗਿਆ ਕਿ ਹਲਕੇ ਦੇ ਮੁੱਦੇ ਜੋ ਪੰਜਾਬ ਨਾਲ ਹੋਰ ਧੱਕੇ, ਮੇਰਾ ਖਿਆਲ ਹੈ ਕਿ ਜੇ ਇਹੋ ਜਿਹੇ ਨੌਜਵਾਨ ਜਾਂ ਸਾਡੀ ਨੌਜਵਾਨੀ ਉਹ ਜਿਹੜੇ ਨਸ਼ਿਆਂ 'ਚ ਸਾਡੀ ਕੌਮ ਨੂੰ ਡੋਬਣਾ ਚਾਹ ਰਹੇ ਆ, ਉਹ 'ਚੋਂ ਨਿਕਲ ਕੇ ਕਿਤੇ ਗੁਰੂ ਵਾਲੇ ਪਾਸੇ ਨੂੰ ਮੁੱਖ ਕਰਕੇ ਆਪਣੇ ਹੱਕਾਂ ਹਕੂਕਾਂ ਬਾਰੇ ਜਾ ਵੱਧ ਤੋਂ ਵੱਧ ਪੜ੍ਹਾਈ ਕਰਨ, ਵੱਧ ਤੋਂ ਵੱਧ, ਕਿਉਂਕਿ ਨੌਜਵਾਨਾਂ ਹੀ ਕੌਮ ਦਾ ਭਵਿੱਖ ਹੁੰਦੇ ਆ। ਤੇ ਕਿਉਂਕਿ ਸਰਕਾਰਾਂ ਇਸੇ ਕਰਕੇ ਹੀ, ਜਿਹੜੀਆਂ ਸਿੱਖ ਵਿਰੋਧੀ, ਪੰਜਾਬ ਵਿਰੋਧੀ ਸਰਕਾਰਾਂ ਇਸੇ ਕਰਕੇ ਸਾਡੀ ਨੌਜਵਾਨੀ ਨੂੰ ਖਤਮ ਕਰ ਦੇਣਾ ਚਾਹੁੰਦੀਆਂ ਕਿ ਇੱਥੋਂ ਕੋਈ ਆਵਾਜ਼ ਬੁਲੰਦ ਕਰਨ ਵਾਲਾ ਨਾ ਉੱਠੇ। ਤੇ ਮੇਰੀ ਤੇ ਖਾਸ ਕਰਕੇ ਨੌਜਵਾਨਾਂ ਨੂੰ ਇਹੋ ਹੀ ਬੇਨਤੀ ਆ ਕਿ ਆਪਾਂ ਇਹਨਾਂ ਸਰਕਾਰਾਂ ਦੀਆਂ ਚਾਲਾਂ ਸਮਝੀਏ। ਜੋ ਸਾਡੇ ਗੁਰੂ ਨੇ ਸਾਡੇ ਵਾਸਤੇ ਕੀਤਾ, ਉਹਦਾ ਕਰਜ਼ਾ ਤੇ ਅਸੀਂ ਕਦੀ ਵੀ ਨਹੀਂ ਚੁਕਾ ਸਕਦੇ, ਪਰ ਫਿਰ ਵੀ ਆਪਾਂ ਨੂੰ ਉਧਰ ਨੂੰ ਧਿਆਨ ਰੱਖਣਾ ਚਾਹੀਦਾ ਕਿ ਗੁਰੂ ਤੋਂ ਵੱਧ ਸਾਡਾ ਸਹਾਈ, ਸਾਡਾ ਸਹਾਇਕ, ਸਾਡਾ ਮਿੱਤਰ ਕੋਈ ਨਹੀਂ ਹੋ ਸਕਦਾ। ਇਸ ਕਰਕੇ ਗੁਰੂ ਨੂੰ ਪਿੱਠ ਕਰਕੇ ਇਹਨਾਂ ਸਰਕਾਰਾਂ ਵੱਲ ਜਾਂ ਇਹਨਾਂ ਲੋਕਾਂ ਵੱਲ ਜਦੋਂ ਭੱਜਦੇ ਹਾਂ ਅਸੀਂ, ਤੇ ਉਦੋਂ ਹੀ ਸਾਡੀ ਖੁਆਰੀ ਹੁੰਦੀ ਹੈ। ਹਰ ਬਿਸਰਤ ਸਦਾ ਖੁਆਰੀ। ਜਦੋਂ ਅਸੀਂ ਪਰਮੇਸ਼ਰ ਨੂੰ, ਗੁਰੂ ਤੋਂ ਦੂਰ ਜਾਂਦੇ ਹਾਂ, ਤੇ ਉਦੋਂ ਫਿਰ ਮੇਰਾ ਖਿਆਲ ਹੈ ਕਿ ਇਹੋ ਜੋ ਹਾਲਾਤ ਅੱਜ ਅਸੀਂ ਭੋਗ ਰਹੇ ਹਾਂ, ਉਹੋ ਹੀ ਹੋਣਾ। ਤੇ ਇਹੋ ਹੀ ਹੈ ਕਿ ਜਿੰਨਾ ਚਿਰ ਅਸੀਂ ਆਪਣੇ ਮੂਲ ਨਾਲ ਨਹੀਂ ਜੁੜਦੇ, ਆਪਣੇ ਸਿਧਾਂਤ ਨਾਲ ਨਹੀਂ ਜੁੜਦੇ, ਓਨਾ ਚਿਰ ਮੇਰਾ ਖਿਆਲ ਹੈ ਕਿ ਆਪਣਾ ਭਲਾ ਨਹੀਂ ਹੋ ਸਕਦਾ, ਨਾ ਆਪਣਾ ਹੋ ਸਕਦਾ, ਨਾ ਆਪਾਂ ਦੂਜਿਆਂ ਦਾ ਕਰ ਸਕਦੇ। ਇਹ ਸਿੱਖ ਧਰਮ ਤੇ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲਾ, ਇਹ ਊਚ ਨੀਚ ਤੋਂ ਰਹਿਤ ਆ, ਇਹ ਧਰਮ ਜਾਤ ਤੋਂ ਉੱਪਰ ਆ, ਇਹ ਇਨਸਾਨੀਅਤ ਦੀ ਗੱਲ, ਮਨੁੱਖਤਾ ਦੀ ਗੱਲ ਕਰਦਾ। ਇਸ ਕਰਕੇ ਆਪਾਂ ਨੂੰ ਗੁਰੂ ਸਾਹਿਬ ਦਾ ਹੀ ਪੱਲਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੇ ਮੂਲ ਨੂੰ ਪਛਾਣਨਾ ਪਊਗਾ, ਆਪਣੇ ਮੂਲ ਨਾਲ ਜੁੜਨਾ ਪਊਗਾ।
ਤਾਂ ਹੀ ਆਪਾਂ ਇਹੋ ਜਿਹੇ ਜਿਹੜੀ ਘੁੰਮਣ ਘੇਰੀ 'ਚ ਫਸੇ ਆਂ ਚੋਂ ਨਿਕਲ ਸਕਾਂਗੇ। ਦੂਸਰਾ, ਮੇਰੀ ਨੌਜਵਾਨਾਂ ਨੂੰ ਖਾਸ ਕਰਕੇ ਅਪੀਲ ਆ ਕਿ ਜਦੋਂ ਤੁਸੀਂ ਤਕੜੇ ਹੋ ਕੇ, ਮੇਰਾ ਖਿਆਲ ਹੈ ਕਿ ਤੁਸੀਂ ਜਿਹੜੀਆਂ ਪੁਰਾਣੀ ਲੀਡਰਸ਼ਿਪ ਨੂੰ ਤੇ ਆਪਾਂ ਵੇਖ ਲਿਆ ਉਹਨਾਂ ਨੇ ਕੀ ਕੀਤਾ, ਪਰ ਤੁਹਾਨੂੰ ਉੱਠਣਾ ਪੈਣਾ ਹੁਣ। ਤੁਸੀਂ ਤਕੜੇ ਹੋ, ਤੁਸੀਂ ਵੱਧ ਤੋਂ ਵੱਧ ਅੱਗੇ ਆਓ ਤੇ ਅੱਗੇ ਆ ਕੇ ਇਸ ਪੰਜਾਬ ਨੂੰ, ਪੰਥ ਨੂੰ ਬਚਾਉਣ ਵਾਸਤੇ, ਜਿੱਦਾਂ ਤੁਸੀਂ ਉਹਨਾਂ ਨੇ ਕਿਹਾ ਕਿ ਅਸੀਂ ਮੋਰਚਾ ਲਾ ਕੇ ਲੜਾਈ ਜਿੱਤੀ, ਹੁਣ ਸਾਡੇ ਨੌਜਵਾਨਾਂ ਨੇ ਯੂਨੀਵਰਸਿਟੀ ਦੀ ਲੜਾਈ ਜਿੱਤੀ। ਤੇ ਇਸ ਕਰਕੇ ਸਾਨੂੰ ਨੌਜਵਾਨਾਂ ਤੇ ਮਾਣ ਆ ਕਿ ਅਗਰ ਨੌਜਵਾਨ ਆਪਣੇ ਮੂਲ ਨਾਲ ਜੁੜ ਗਏ, ਆਪਣੇ ਗੁਰੂ ਤੋਂ ਸੇਧ ਲੈ ਕੇ ਅਸੀਂ ਲੜਾਈ ਸ਼ੁਰੂ ਕਰਾਂਗੇ, ਤੇ ਮੇਰਾ ਖਿਆਲ ਹੈ ਕਿ ਕੋਈ ਵੀ ਲੜਾਈ ਅਸੀਂ ਫਤਿਹ ਕਰਨ ਤੋਂ ਬਿਨਾਂ ਨਹੀਂ ਰਹਿ ਸਕਦੇ। ਇਸ ਕਰਕੇ ਹੁਣ ਆਪਣੇ ਮਸਲੇ ਜਿਹੜੀ ਸਾਡੀ ਕੌਮ ਨਾਲ ਧੱਕੇਸ਼ਾਹੀਆਂ ਜਾਂ ਬੇਇਨਸਾਫੀਆਂ, ਜੇ ਬੰਦੀ ਸਿੰਘਾਂ ਦਾ ਮਾਮਲਾ, ਤੇ ਉਹਨਾਂ ਨੇ ਸਾਡੀ ਕੌਮ ਲਈ ਉਹਨਾਂ ਦਾ ਕੋਈ ਵੱਟ ਬੰਨ੍ਹਣ ਦਾ ਰੌਲਾ ਤੇ ਨਹੀਂ ਸੀਗਾ। ਉਹਨਾਂ ਸਾਡੀ ਕੌਮ ਦੀ ਇੱਜ਼ਤ ਪੱਤ ਸਾਡੇ ਸਿਰ ਤੇ ਰੱਖਣ ਵਾਸਤੇ, ਸਾਡੀ ਦਸਤਾਰ ਵਾਸਤੇ ਉਹਨਾਂ ਕੁਰਬਾਨੀਆਂ ਕੀਤੀਆਂ। ਤੇ ਉਹ ਅੱਜ ਕਿੰਨੇ ਲੰਮੇ ਲੰਮੇ ਸਮੇਂ ਤੋਂ ਜੇਲ੍ਹਾਂ 'ਚ ਹੈ। ਪਰ ਮੇਰਾ ਖਿਆਲ ਹੈ ਕਿ ਸਾਡੇ ਵੀ ਬਹੁਤੇ ਲੀਡਰ ਉਹਨਾਂ ਦੇ ਨਾਂ ਤੇ ਰੋਟੀਆਂ ਸੇਕ ਰਹੇ ਆ। ਅੱਜ ਜਿਹੜੀ ਸਰਕਾਰ ਕਹਿ ਰਹੀ ਆ, ਅੱਜ ਸਾਡਾ ਜਿਹੜਾ ਆਪਣੇ ਆਪ ਨੂੰ ਪੰਥਕ ਹਤੈਸ਼ੀ ਦਿਖਾਵਾ ਕਰਨ ਵਾਲੇ ਲੋਕ ਆ, ਉਹ ਕਹਿੰਦੇ ਸਾਡੀ ਸਰਕਾਰ ਲਿਆਓ ਤੇ ਅਸੀਂ ਬੰਦੀ ਸਿੰਘ ਪਹਿਲੇ ਸਾਈਨ ਮਾਰ ਕੇ ਕਰ ਦਾਂਗੇ। ਜਦੋਂ ਸਾਡੀਆਂ ਤਿੰਨ ਤਿੰਨ ਚਾਰ ਚਾਰ ਵਾਰੀ ਪਹਿਲਾਂ ਸਰਕਾਰਾਂ ਰਹੀਆਂ, ਉਦੋਂ ਸਾਨੂੰ ਕਿਉਂ ਨਹੀਂ ਯਾਦ ਆਏ? ਉਦੋਂ ਸਾਨੂੰ ਕਿਉਂ ਨਹੀਂ ਚੇਤਾ ਰਿਹਾ ਕਿ ਇਹ ਬੰਦੀ ਸਿੰਘ ਸਾਡੀ ਕੌਮ ਲਈ, ਸਾਡੇ ਵਾਸਤੇ ਜੇਲ੍ਹਾਂ 'ਚ ਆ? ਇਸ ਕਰਕੇ ਮੇਰਾ ਖਿਆਲ ਹੈ ਕਿ ਇਹਨਾਂ ਕੋਲ ਤੋਂ ਉਮੀਦ ਨਹੀਂ ਕੀਤੀ ਜਾ ਸਕਦੀ। ਤੁਸੀਂ ਆਪ ਹੀ ਉੱਠੋ, ਆਪ ਹੀ ਤਕੜੇ ਹੋ, ਨੌਜਵਾਨ ਅੱਗੇ ਆਉਣ, ਇਹ ਪੰਜਾਬ ਦੀ ਪੰਥ ਦੀ ਵਾਗਡੋਰ ਸੰਭਾਲਣ, ਤੇ ਤਾਂ ਕਿ ਆਪਾਂ ਇਹੋ ਜਿਹੇ ਹਾਲਾਤਾਂ ਚੋਂ ਬਦਲ ਸਕੀਏ। ਬਾਕੀ ਤੁਸੀਂ ਆ ਦੇਖਿਆ, ਤੁਹਾਡੇ ਲਾਗੇ ਹੀ ਆ ਸਮਾਣੇ, ਉਹ ਭਾਈ ਜਗਜੀਤ ਸਿੰਘ ਜੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਹੋਈਆਂ ਬੇਅਦਬੀਆਂ ਦੇ ਵਾਸਤੇ ਲੜਾਈ ਲੜ ਰਹੇ ਆ, ਪਰ ਉਹਨੂੰ ਕਿੰਨਾ ਸਾਲ ਤੋਂ ਵੱਧ ਸਮਾਂ ਹੋ ਗਿਆ ਉੱਪਰ ਬੈਠੇ ਨੂੰ, ਟੰਗੇ ਨੂੰ। ਪਰ ਨਾ ਤੇ ਸਾਡੀ ਕੋਈ ਸਰਕਾਰਾਂ ਨੂੰ ਕੋਈ ਚਿੰਤਾ ਨਹੀਂ ਕਿ ਹਾਂ ਕਿ ਲੋਕ ਇਹਨਾਂ ਚੀਜ਼ਾਂ ਦਾ ਵਾਅਦਾ ਹੀ ਕਰਕੇ ਆਏ ਸੀ। ਵਾਅਦਾ ਤਾਂ ਕੀ ਨਿਭਾਉਣਾ, ਜੇ ਉਹਨਾਂ ਨੂੰ ਕੋਈ ਗੱਲ ਯਾਦ ਕਰਾਉਣੀ ਚਾਹੁੰਦਾ ਤਾਂ ਉਹਦੀ ਗੱਲ ਸੁਣਨ ਵਾਸਤੇ ਵੀ ਤਿਆਰ ਨਹੀਂ ਸਰਕਾਰਾਂ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਹੁਣ ਫਿਰ ਦੁਬਾਰਾ ਸੋਚਣ ਦੀ ਲੋੜ ਆ ਕਿ ਆਪਾਂ ਹੁਣ ਆਉਣ ਵਾਲੇ ਸਮੇਂ ਲਈ ਕਿਉਂ ਆਪਣਾ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਆਪਾਂ ਹੁਣ ਇੱਕ ਦੂਜਿਆਂ ਦੇ ਉੱਪਰ, ਜੇ ਦਿੱਲੀ ਤੋਂ ਚੱਲਣ ਵਾਲੇ ਆ, ਉਹਨਾਂ ਤੇ ਆਪਾਂ ਨੂੰ ਪਤਾ ਹੀ ਹੈ ਕਿ ਦਿੱਲੀ ਤੇ ਹਮੇਸ਼ਾ ਪੰਜਾਬ ਦੀ ਦੁਸ਼ਮਣ ਰਹੀ ਆ।
ਉਤੋਂ ਤੇ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ। ਜਿਹੜੀਆਂ ਵੀ ਧਿਰਾਂ ਉੱਥੋਂ ਚੱਲਣਗੀਆਂ, ਉਹ ਪੰਜਾਬ ਦਾ ਕਦੀ ਨਹੀਂ ਭਲਾ ਕਰਨਗੀਆਂ। ਆਪਾਂ ਨੂੰ ਆਪਣੀ ਖੇਤਰੀ ਧਿਰ, ਜਿਹੜੀ ਆਪਾਂ ਗੁਰੂ ਸਾਹਿਬ ਦੇ ਓਟ ਆਸਰੇ ਨਾਲ ਅਕਾਲੀ ਦਲ ਵਾਰਸ ਪੰਜਾਬ ਦੇ ਸ਼ੁਰੂ ਕੀਤੀ ਆ, ਤੁਸੀਂ ਸਾਰੇ ਜਣੇ ਉਹਦਾ ਹਿੱਸਾ ਬਣੋ, ਸਾਰੇ ਜਣੇ ਉਹਨੂੰ ਸਹਿਯੋਗ ਦਿਓ ਕਿ ਤਾਂ ਹੀ ਪੰਜਾਬ ਤੇ ਪੰਥ ਨੂੰ ਆਪਾਂ ਬਚਾ ਸਕਦੇ ਹਾਂ। ਤੇ ਉਹ ਸਾਰੇ ਜਣੇ ਤੁਸੀਂ ਜਿਹੜੇ ਨੌਜਵਾਨ ਅੱਗੇ ਆਉਣ ਉਹਦੀ ਅਗਵਾਈ ਕਰਨ ਵਾਸਤੇ ਵੀ, ਤੇ ਆਪਾਂ ਤਾਂ ਹੀ ਆਪਣਾ ਇਹ ਬਚਾਅ ਹੋ ਸਕਦਾ ਹੈ। ਇਹ ਦੂਜੀਆਂ ਧਿਰਾਂ ਜੇ ਕੋਈ ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀਆਂ, ਉਹਨਾਂ ਤੇ ਆਪਣੇ ਨਾਲ ਸ਼ੁਰੂ ਤੋਂ ਹੀ, ਪਹਿਲਾਂ ਤੋਂ ਵੀ, 47 ਤੋਂ ਬਾਅਦ ਫਿਰ ਜਿਹੜੀਆਂ ਬੇਇਨਸਾਫੀਆਂ ਹੋਈਆਂ, ਉਹਨਾਂ ਦਾ ਤਾਂ ਕੋਈ ਅੰਤ ਹੀ ਨਹੀਂਗਾ। ਤੇ ਇਸ ਕਰਕੇ ਉਹਨਾਂ ਨੂੰ ਤਾਂ ਹੀ ਰੋਕ ਲਾਈ ਜਾ ਸਕਦੀ ਹੈ ਕਿ ਜੇ ਆਪਾਂ ਸਾਰੇ ਜਣੇ ਇਕੱਤਰ ਹੋਈਏ, ਜਾਗਰੂਕ ਹੋਈਏ, ਆਪਣੇ ਛੋਟੇ ਛੋਟੇ ਲੋਭ ਲਾਲਚ ਛੱਡੀਏ। ਇਹ ਨਾ ਕਿ ਆਪਾਂ ਕੌਮ ਦੀ ਖਾਤਰ ਇੱਕ ਕਦਮ ਪੁੱਟਣ ਤੋਂ ਪਹਿਲਾਂ ਹੀ ਸੋਚ ਲਈਏ ਕਿ ਅਸੀਂ ਇਹ ਚੋਂ ਕੀ ਕੱਢਣਾ, ਕਿਉਂਕਿ ਸਾਡੇ ਗੁਰੂ ਨੇ ਸਾਰਾ ਕੁਝ ਵਾਰ ਦਿੱਤਾ ਸਾਡੇ ਲਈ ਕਿ ਅਸੀਂ ਜੇ ਛੋਟੀਆਂ ਛੋਟੀਆਂ ਚੀਜ਼ਾਂ ਚੋਂ ਵੀ ਲਾਭ ਪ੍ਰਾਪਤ ਕਰਾਂਗੇ ਤੇ ਫਿਰ ਮੇਰੇ ਖਿਆਲ ਕੌਮ ਦੀ ਚੜ੍ਹਦੀ ਕਲਾ ਤਾਂ ਨਹੀਂ ਹੋਊਗੀ। ਠੀਕ ਹੈ ਕਿ ਆਪਣੀ ਕੁਝ ਪਰਿਵਾਰਾਂ ਦੀ, ਕੁਝ ਧਿਰਾਂ ਦੀ ਹੋ ਸਕਦੀ ਹੈ ਕਿ ਜਿੱਦਾਂ ਸਾਡੇ ਪੁਰਾਣੀ ਲੀਡਰਸ਼ਿਪ ਨੇ ਆਪਣੇ ਤੇ ਘਰ ਭਰ ਲਏ, ਪਰ ਆਪਣੀ ਸਾਡੀ ਕੌਮ ਨੂੰ ਕੰਗਾਲ ਕੱਖੋਂ ਹੌਲਾ ਕਰਕੇ ਰੱਖ ਦਿੱਤਾ। ਇਸ ਕਰਕੇ ਆਪਾਂ ਸਾਰੇ ਜਣੇ ਉਹ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ, ਉਹਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਣੇ ਫਰਜ਼ ਜਿਹੜੇ ਆ, ਜੋ ਸਾਡਾ ਫਰਜ਼ ਬਣਦਾ ਉਹਨੂੰ ਵੀ ਪੂਰਾ ਕਰੀਏ। ਤੇ ਤਾਂ ਹੀ ਸਾਡੇ ਜੇ ਫਰਜ਼ ਪੂਰੇ ਕਰਾਂਗੇ ਤੇ ਤਾਂ ਹੀ ਅਸੀਂ ਆਪਣੇ ਹੱਕਾਂ ਦੀ ਵੀ ਗੱਲ ਕਰ ਸਕਦੇ ਹਾਂ, ਤਾਂ ਹੀ ਆਪਣੇ ਹੱਕ ਲੈ ਸਕਦੇ ਹਾਂ। ਜੇ ਆਪੋ ਆਪਣੀ ਅਸੀਂ ਡਿਊਟੀ ਵੀ ਨਿਭਾਵਾਂਗੇ, ਆਪਾਂ ਆਪਣੀ ਬੋਲੀ ਨੂੰ, ਆਪਣੇ ਸੱਭਿਆਚਾਰ ਨੂੰ, ਸਾਰੀਆਂ ਚੀਜ਼ਾਂ ਨੂੰ, ਆਪਣੇ ਪਾਣੀਆਂ ਨੂੰ, ਆਪਣੀ ਹਵਾਵਾਂ ਨੂੰ, ਆਪਣੀਆਂ ਫਸਲਾਂ ਨੂੰ, ਆਪਣੀਆਂ ਨਸਲਾਂ ਨੂੰ ਬਚਾਉਣਾ ਵਾ। ਇਹ ਹੁਣ ਮੇਰਾ ਖਿਆਲ ਹੈ ਕਿ ਲੜਾਈ ਬਹੁਤ ਵੱਡੀ ਸਾਡੀ ਹੋਂਦ ਦੀ ਲੜਾਈ ਹੈ। ਮੇਰਾ ਖਿਆਲ ਹੈ ਕਿ ਸਾਡੀ ਹੋਂਦ ਹਸਤੀ ਨੂੰ ਉਹ ਮਿਟਾ ਦੇਣਾ ਚਾਹੁੰਦੇ ਆ, ਤੇ ਅਸੀਂ ਜੇ ਅੱਜ ਵੀ ਨਾ ਜਾਗੀਏ ਤੇ ਫਿਰ ਤੇ ਮੇਰਾ ਖਿਆਲ ਬੜੀ ਮਾੜੀ ਗੱਲ ਹੈ। ਇਸ ਕਰਕੇ ਆਪਾਂ ਤਕੜੇ ਹੋਈਏ। ਸਮਾਂ ਬਹੁਤ ਹੋ ਗਿਆ ਤੁਹਾਡਾ, ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਇਹ ਬੀਬੀ ਰਜਵੰਤ ਕੌਰ ਜੀ, ਸਰਬਜੀਤ ਸਿੰਘ ਜੀ, ਹੋਰ ਇਹਨਾਂ ਦੇ ਸਾਥੀ, ਸਾਡੀ ਪਟਿਆਲਾ ਟੀਮ ਦਾ, ਕਿ ਜਿਨ੍ਹਾਂ ਨੇ ਇਹ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਬਖਸ਼ਿਸ਼ ਕੀਤਾ। ਤੇ ਗੁਰੂ ਮਹਾਰਾਜ ਆਪਣੇ ਸਾਡੇ ਸਾਰਿਆਂ ਦੇ ਸਿਰ ਤੇ, ਪੂਰੇ ਪੰਜਾਬ ਪੰਥ ਦੇ ਸਿਰ ਤੇ ਹੱਥ ਰੱਖਣ, ਸਾਡੀ ਨੌਜਵਾਨੀ ਨੂੰ ਵੀ ਸਮਝ ਸੂਝ ਬਖਸ਼ਣ, ਸਾਨੂੰ ਵੀ ਸੁਮੱਤ ਦੇਣ ਕਿ ਅਸੀਂ ਕਿਤੇ ਇਕੱਠੇ ਹੋ ਕੇ ਬੈਠ ਸਕੀਏ, ਇਕੱਠੇ ਹੋ ਕੇ ਕੌਮ ਦੇ ਹਿੱਤ 'ਚ ਭੁਗਤ ਸਕੀਏ।